ਨਮਸਤੇ, ਸਲਾਮ, ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ fan Punjabi ਦੀ ਟੀਮ ਵੱਲੋਂ। ਜੇ ਤੁਸੀਂ ਫੇਸਬੁੱਕ ਤੇ ਆ ਤਾਂ ਪੇਜ ਨੂੰ ਫੋਲੋ ਕਰ ਲਓ, ਜੇ YouTube ਤੇ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਦੋਸਤੋ, ਆਧੁਨਿਕ ਯੁੱਗ ਦੇ ਵਿੱਚ ਬਹੁਤ ਸਾਰੀਆਂ ਤਰ੍ਹਾਂ ਦੀਆਂ ਮਸ਼ੀਨਾਂ ਜਿਹੜੀਆਂ ਐਗਰੀਕਲਚਰ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲਦੀਆਂ ਨੇ, ਉੱਥੇ ਹੀ ਨਵੇਂ-ਨਵੇਂ ਤਰੀਕਿਆਂ ਦੇ ਨਾਲ ਜਿਹੜੀਆਂ ਕਾਢਾਂ ਕੱਢਦੇ ਨੇ, ਕਿਸਾਨਾਂ ਦੁਆਰਾ ਵੀ ਕੱਢੀਆਂ ਜਾਂਦੀਆਂ ਨੇ ਤੇ ਜਿਹੜੀਆਂ ਕੰਪਨੀਆਂ ਨੇ ਉਹਨਾਂ ਵੱਲੋਂ ਵੀ ਕੱਢੀਆਂ ਜਾਂਦੀਆਂ ਨੇ। ਇਹ ਦੇਖੋ, ਇੱਕ ਅਲੱਗ ਤਰ੍ਹਾਂ ਦੀ ਮਸ਼ੀਨ ਆ। ਜਿਸ ਤਰ੍ਹਾਂ ਹੁਣ ਆਪਾਂ ਝੋਨਾ ਲਾਉਂਦੇ ਆ ਤਾਂ ਆਪਾਂ ਮੈਨੂਅਲੀ ਹੱਥਾਂ ਨਾਲ ਵੀ ਪੌਦ ਤਿਆਰ ਕਰਕੇ ਵੀ ਝੋਨਾ ਲਾਇਆ ਜਾਂਦਾ ਹੈ, ਤੇ ਹੁਣ ਵੱਖ-ਵੱਖ ਤਰੀਕਿਆਂ ਦੇ ਨਾਲ ਝੋਨਾ ਜਿਹੜਾ ਹੁਣ ਬ- ਵੱਟਾਂ ਤੇ ਵੀ ਲੱਗਦਾ, ਬੈੱਡਾਂ ਤੇ ਵੀ ਝੋਨਾ ਲੱਗਦਾ, ਤੇ ਜ਼ਮੀਨਾਂ ਦੇ ਹਿਸਾਬ ਦੇ ਨਾਲ ਤੇ ਘੱਟ ਤੋਂ ਘੱਟ ਪਾਣੀ ਕਿਵੇਂ ਅਹ, ਵਰਤਿਆ ਜਾਵੇ ਤੇ ਸੌਖੇ ਤਰੀਕੇ ਦੇ ਨਾਲ ਤੇ ਘੱਟ ਤੋਂ ਘੱਟ ਖਰਚਾ ਜਿਹੜਾ ਘੱਟ ਹੋਵੇ, ਉਸ ਤਰੀਕੇ ਦੇ ਨਾਲ ਜਿਹੜੀਆਂ ਨਵੀਆਂ ਮਸ਼ੀਨਾਂ ਆਧੁਨਿਕ ਯੁੱਗ ਦੇ ਵਿੱਚ ਤਿਆਰ ਕੀਤੀਆਂ ਜਾਂਦੀਆਂ ਨੇ ਸਮੇਂ-ਸਮੇਂ ਤੇ ਕੰਪਨੀਆਂ ਵੱਲੋਂ। ਤੇ ਇੱਕ ਐਦਾਂ ਦੀ ਹੀ ਇੱਕ ਮਸ਼ੀਨ ਤੁਹਾਡੇ ਲਈ ਆਪਾਂ ਲੈ ਕੇ ਆਏ ਆ। ਪੂਰੀ ਜਾਣਕਾਰੀ ਆਪਾਂ ਬਾਈ ਜੀ ਉਹਨਾਂ ਤੋਂ ਪ੍ਰਾਪਤ ਕਰਦੇ ਆ। D S R ਇਹ Virdi agro tech company agriculture ਜਿਹੜੀ ਮੈਨੂਫੈਕਚਰਿੰਗ ਕਰਦੀ ਹੈ ਮਸ਼ੀਨਾਂ, ਉਹਨਾਂ ਦੁਆਰਾ ਤਿਆਰ ਕੀਤੀ ਗਈ ਹੈ। ਕਿਵੇਂ ਇਹ ਕਿਸਾਨਾਂ ਵਾਸਤੇ ਲਾਹੇਵੰਦ ਹੈ, ਕਿਵੇਂ ਇਹ ਕੰਮ ਕਰਦੀ ਹੈ, ਪੂਰੀ ਜਾਣਕਾਰੀ ਤੇ ਕੀ ਰੇਟ ਰਹਿਣ ਵਾਲੇ ਨੇ ਇਸ ਮਸ਼ੀਨ ਦੇ, ਉਹ ਆਪਾਂ ਪ੍ਰਾਪਤ ਕਰਦੇ ਹਾਂ ਬਾਈ ਜੀ ਉਹਨਾਂ ਕੋਲੋਂ। ਸਵਾਗਤ ਹੈ ਬਾਈ ਜੀ ਤੁਹਾਡਾ, ਕੀ ਨਾਂ ਹੈ ਜੀ ਆਪਣਾ?
ਸਤਿ ਸ਼੍ਰੀ ਅਕਾਲ ਜੀ, ਅਹ ਕਿਸਾਨ ਭਰਾਵਾਂ ਦਾ Virdi ਐਗਰੋ ਦੇ ਵਿੱਚ ਸਵਾਗਤ ਹੈ।
ਬਾਈ ਜੀ, ਇਹ ਇੰਪਲੀਮੈਂਟ ਬਾਰੇ ਜਾਣਕਾਰੀ ਸਾਡੇ ਕਿਸਾਨ ਵੀਰਾਂ ਨੂੰ ਦਿਓ।
ਇਹ D S R machine ਹੈ ਜੀ, D S R step seeder ਕਹਿੰਦੇ ਇਹਨੂੰ।
ਅੱਛਾ ਜੀ।
ਇਹ ਝੋਨੇ ਦੀ ਬਿਜਾਈ ਕਰਦੀ ਹੈ, ਜਿਵੇਂ ਆਪਣੀ ਲੇਬਰ ਟਰਾਂਸਪਲਾਂਟ ਕਰਦੀ ਹੈ ਨਾ, ਇਹ ਡਾਇਰੈਕਟ ਸੀਡਿੰਗ ਕਰਦੀ ਹੈ।
ਓ
ਸੀਡ ਸਿੱਟਦੀ ਹੈ ਪੰਜ ਪੰਜ ਇੱਕ ਪੁਆਇੰਟ ਦੇ ਉੱਪਰ।
ਅੱਛਾ, ਉਹਦੀ ਐਡਜਸਟਮੈਂਟ ਵੀ ਹੋ ਜਾਂਦੀ ਹੈ ਵੀ ਕਿੰਨੇ ਵਿੱਥ ਤੇ ਗੇਰਨਾ?
ਹਾਂਜੀ, ਗੇਅਰ ਲੱਗਿਆ ਹੋਇਆ ਜੀ ਇਹਦੇ ਵਿੱਚ, ਚਾਰ ਗੇਅਰ ਨੇ।
ਹਾਂਜੀ, ਕਿਹੜੇ? ਅੱਛਾ ਜੀ,
ਹਾਂਜੀ, ਉਹਦੇ ਅਕੋਰਡਿੰਗ ਛੇ ਇੰਚ ਤੋਂ ਲੈ ਕੇ ਪੰਦਰਾਂ ਇੰਚ ਤੱਕ ਜਿਹੜਾ ਬੀਜ ਦਾ ਗੈਪ ਹੈ ਆਪਾਂ ਚੇਂਜ ਕਰ ਸਕਦੇ ਹਾਂ।
ਇਹ ਵਾਲਾ ਗੇਅਰ ਦੀ ਗੱਲ ਕਰਦੇ ਹਾਂ ਜੀ।
ਹਾਂਜੀ ਹਾਂ, ਜਿਵੇਂ ਇੱਥੇ ਫਸਟ ਗੇਅਰ ਹੈ ਜੀ, ਇੱਥੇ ਪੰਦਰਾਂ ਇੰਚ ਤੇ ਆ ਜੂਗੀ, ਇਹ ਸੈਕਿੰਡ ਹੈ ਬਾਰਾਂ, ਇਹ ਥਰਡ ਆ ਗਿਆ ਤਾਂ ਨੌਂ ਇੰਚ, ਇਹ ਫੋਰਥ ਗੇਅਰ ਦੇ ਵਿੱਚ ਛੇ ਇੰਚ ਦਾ ਗੈਪ ਆ ਜਾਊਗਾ, ਸੀਡ ਟੂ ਸੀਡ ਗੈਪ।
ਠੀਕ ਹੈ ਜੀ, ਠੀਕ ਹੈ ਜੀ, ਓਕੇ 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 ਜੀ, ਠੀਕ ਹੈ ਜੀ। ਕਿਹੜੀਆਂ ਜ਼ਮੀਨਾਂ ਵਾਸਤੇ ਇਹ ਲਾਹੇਵੰਦ ਹੈਗੀ?
ਹਰ ਤਰ੍ਹਾਂ ਦੀ ਜ਼ਮੀਨ ਵਾਸਤੇ ਹੈ ਜੀ, ਜ਼ਿਆਦਾ ਰੇਤਲੀ ਵਾਸਤੇ ਨਹੀਂ।
ਛੋਟੀ, ਅੱਛਾ,
ਹਾਂਜੀ, ਬਾਕੀ ਨਾਰਮਲ ਸਾਰੀ ਤਰ੍ਹਾਂ ਦੀ ਕੰਡੀਸ਼ਨਸ ਦੇ ਵਿੱਚ,
ਜਿੱਦਾਂ ਹੀ ਡਾਕਰ ਜ਼ਮੀਨਾਂ ਆਪਣੇ ਹੌਲੀਆਂ ਭਾਰੀਆਂ ਸਾਰੀਆਂ ਵਾਸਤੇ। ਹਾਂਜੀ, ਇਹ ਟੈਂਕ ਕਾਹਦੇ ਵਾਸਤੇ ਲਾਇਆ ਹੋਇਆ ਜੀ ਇਹਦੇ 'ਚ?
ਸਭ ਤਰ੍ਹਾਂ ਦੀ ਜ਼ਮੀਨਾਂ ਵਾਸਤੇ। ਇਹ ਸੀਡ ਟੈਂਕ ਹੈ ਜੀ, ਬਿਜਾਈ ਬੀਜ ਇਹਦੇ ਵਿੱਚ ਹੀ ਆਊਗਾ ਤੁਹਾਡਾ।
ਅੱਛਾ, ਓਕੇ ਓਕੇ
ਇਸ ਝੋਨੇ ਵਾਲੀ ਇਹੀ ਡਿਸਕਾਂ ਲੱਗੀਆਂ ਹੋਈਆਂ ਨੇ ਜੀ।
ਓਕੇ। ਇਹ ਮਲਟੀ ਕ੍ਰੌਪ ਮਸ਼ੀਨ ਹੈ ਕਿ ਖਾਲੀ ਝੋਨੇ ਵਾਸਤੇ?
ਮਲਟੀ ਕ੍ਰੌਪਿੰਗ ਵੀ ਕਰ, ਮੇਨਲੀ ਰეკਮੈਂਡਡ ਝੋਨੇ ਦੀ ਬਿਜਾਈ ਵਾਸਤੇ ਜੀ।
ਠੀਕ ਹੈ ਜੀ,
ਬਾਕੀ ਜੇ ਤੁਸੀਂ ਸਰੋਂ ਵਗੈਰਾ ਦੀ ਬਿਜਾਈ ਜਾਂ ਮੱਕੀ ਦੀ ਬਿਜਾਈ ਕਰਨੀ ਹੈ ਇਹਦੇ ਨਾਲ, ਤਾਂ ਉਹ ਤੁਹਾਨੂੰ ਸਟੈਪ ਜਿਹੜਾ ਉਹ ਫ੍ਰੀ ਕਰਨਾ ਪਊਗਾ।
ਹਾਂਜੀ, ਓਕੇ
ਇਹਦੇ ਵਿੱਚ ਛੋਟੇ ਜਿਹੇ ਹੇਰ ਫੇਰ ਕਰਕੇ ਉਹ ਫ੍ਰੀ ਹੋ ਜਾਂਦਾ, ਫਿਰ ਉਹਦੇ ਬਾਅਦ ਆਪਾਂ ਬਿਜਾਈ ਕਰ ਸਕਦੇ ਹਾਂ ਸਰੋਂ ਔਰ ਮੱਕੀ ਦੀ ਵੀ ਜੀ।
ਓਕੇ ਓਕੇ, ਇਹਦੇ 'ਚ ਵੀ ਹੋ ਸਕਦਾ ਜੀ, ਹੈ ਨਾ?
ਹਾਂਜੀ ਹਾਂਜੀ, ਇਹ ਅੱਗੇ ਫਰਟੀਲਾਈਜ਼ਰ ਦਾ ਟੈਂਕ ਹੈ ਜੀ।
ਅੱਛਾ ਜੀ,
ਹਾਂਜੀ, ਇਹਦੇ 'ਚ ਖਾਦ ਆ ਜੂਗੀ, ਪਿੱਛੇ ਬੀਜ ਵਾਲਾ।
ਠੀਕ ਹੈ ਜੀ, ਠੀਕ ਹੈ, ਇਹ ਠੀਕ ਹੈ ਜੀ।
ਤੇ ਕਿੰਨੇ ਹਾਰਸ ਪਾਵਰ ਦਾ ਟਰੈਕਟਰ ਜਿਹੜਾ ਇਹਨੂੰ ਰਿਕਮੈਂਡ ਕਰਦੇ ਜੀ?
ਇਹ ਜ਼ਿਆਦਾ ਲੋਡ ਟਰੈਕਟਰ ਤੇ ਨਹੀਂ ਆਉਂਦਾ, ਕਿਉਂਕਿ ਰੋਲਰ ਨੇ ਹੀ ਸਾਰੀ ਮਸ਼ੀਨ ਨੂੰ ਬੈਲੈਂਸ ਕਰਕੇ ਚਲਾਉਣਾ, ਟਰੈਕਟਰ ਨੇ ਜਸਟ ਖਿੱਚਣਾ। ਤਾਂ ਪੰਤਾਲੀ ਹਾਰਸ ਪਾਵਰ ਦਾ ਟਰੈਕਟਰ ਬੜੇ ਆਰਾਮ ਨਾਲ ਚਲਾ ਦੂਗਾ ਗਿਆਰਾਂ ਟਾਈਮ ਦੀ ਮਸ਼ੀਨ ਨੂੰ।
ਅੱਛਾ ਜੀ, ਇਹ ਰੋਲਰ ਹੈਵੀ ਦੇ ਵਿੱਚ ਹੈ ਜੀ?
ਹਾਂਜੀ, ਇਹ ਪ੍ਰੈਸ ਵੀ ਕਰਦਾ ਔਰ ਡੈਪਥ ਵੀ ਕੰਟਰੋਲ ਕਰਦਾ, ਕਿਉਂਕਿ ਜਿਹੜਾ ਝੋਨਾ ਹੁੰਦਾ ਉਹਨੂੰ ਜ਼ਿਆਦਾ ਡੈਪਥ ਨਹੀਂ ਚਾਹੀਦੀ ਬਿਜਾਈ ਵਾਸਤੇ।
ਅੱਛਾ ਜੀ,
ਉੱਪਰਲੀ ਇੱਕ ਇੰਚ ਦੀ ਲੇਅਰ ਦੇ ਵਿੱਚ ਬੀਜ ਜਿਹੜਾ ਉਹ ਡਿੱਗਦਾ ਇਹਦਾ।
ਓਕੇ।
ਹਾਂਜੀ,
ਤੇ ਇੱਕ ਏਕੜ ਵਾਸਤੇ ਕਿੰਨਾ ਬੀਜ ਇਹ ਜਿਹੜਾ ਜੀ ਬਿਜਾਈ ਵਾਸਤੇ ਰਿਕਮੈਂਡ?
ਇਹ ਡਿਪੈਂਡ ਕਰਦਾ ਸਰ, ਨਾਰਮਲ ਜਿਹੜੀ ਰੇਸ਼ੋ ਉਹ ਅੱਠ ਕਿਲੋ ਪਰ ਏਕੜ ਦੀ ਹੈ ਜੀ।
ਓਕੇ,
ਹਾਂਜੀ, ਜੋ ਫਾਰਮਰਸ ਯੂਜ਼ ਕਰਦੇ ਅੱਠ ਕੇਜੀ ਪਰ ਏਕੜ ਸੀਡ ਯੂਜ਼ ਕਰਦੇ।
ਠੀਕ ਹੈ ਜੀ।
ਹਾਂਜੀ,
ਤੇ ਹੋਰ ਕਿਹੜੀਆਂ ਖਾਸ ਗੱਲਾਂ ਨੇ ਜਿਹੜੇ ਤੁਸੀਂ ਦੱਸਣਾ ਚਾਹੁੰਦੇ ਹੋ ਕਿਸਾਨ ਵੀਰਾਂ ਨੂੰ, ਜੇਕਰ ਤੁਹਾਡੇ ਤੋਂ ਇਹ ਗ- ਅਹ, ਤੁਹਾਡੀ ਫਾਰਮ ਤੇ ਆ ਕੇ?
ਮੇਨ ਤਾਂ ਦੇਖੋ ਜੀ, ਮਸ਼ੀਨਾਂ ਤਾਂ ਹਰ ਤਰ੍ਹਾਂ ਦੀਆਂ, ਮੇਨ ਤਾਂ ਇਹ ਹੁੰਦੀ ਹੈ ਕਿ ਐਕੂਰੇਸੀ ਔਰ ਮਸ਼ੀਨ ਦੇ ਚੱਲਣ ਦੀ ਸੈਟਿੰਗ।
ਠੀਕ ਹੈ ਜੀ।
ਹਾਂਜੀ, ਕਿ ਫਾਰਮਰ ਵਾਰ-ਵਾਰ ਪਰੇਸ਼ਾਨ ਨਾ ਹੋਵੇ।
ਹਾਂਜੀ ਹਾਂਜੀ।
ਹੈਵੀ ਮਸ਼ੀਨ ਬਣੀ ਹੈ, ਕੋਈ ਜਲਦੀ ਕੀਤਾ ਇਹਦੇ ਵਿੱਚ ਕੋਈ ਦਿੱਕਤ ਨਹੀਂ ਆਉਂਦੀ ਜੀ।
ਓਕੇ।
ਮੇਨਟੇਨੈਂਸ ਬਹੁਤ ਘੱਟ ਹੈ ਮਸ਼ੀਨ ਦੀ।
ਅੱਛਾ, ਤੇ ਜੇ ਆਪਾਂ ਗੱਲ ਕਰੀਏ ਪ੍ਰਾਈਸ ਦੀ ਤਾਂ ਕਿੰਨਾ ਕੁ ਪ੍ਰਾਈਸ ਹੋਊਗਾ ਉਹਦਾ?
ਹਾਂਜੀ, ਪ੍ਰਾਈਸ ਵੀਰ ਜੀ ਇਹਦਾ ਇੱਕ ਲੱਖ ਤੀਹ ਹਜ਼ਾਰ ਹੈ ਜੀ। ਜੇ ਕੋਈ ਮੇਲੇ 'ਚ ਬੁੱਕ ਕਰਦਾ, ਜਿਵੇਂ ਹੁਣ ਆਪਾਂ ਮੇਲੇ ਦੇ ਵਿੱਚ ਇੱਥੇ ਬੁਕਿੰਗ ਦਿੰਦਾ, ਤਾਂ ਪੰਜ ਹਜ਼ਾਰ ਦਾ ਡਿਸਕਾਊਂਟ ਹੈ।
ਅੱਛਾ ਜੀ। ਜੇ ਸਾਡੀ ਵੀਡੀਓ ਦੇਖ ਕੇ ਕੋਈ ਆਉਂਦਾ ਜੀ, ਉਹਦਾ ਮਾਣ ਤਾਣ ਕਰੋਗੇ?
ਹਾਂ, ਕੋਸ਼ਿਸ਼ ਕਰਾਂਗੇ ਜੀ ਪੂਰਾ ਆਪਣੇ ਵੱਲੋਂ।
ਠੀਕ ਹੈ ਜੀ,
ਹਾਂਜੀ ਹਾਂ, ਬਾਕੀ ਇਹ ਜੋ ਡਿਸਕਾਊਂਟ ਹੈ ਉਹ ਮੇਲੇ ਦਾ ਹੀ ਹੈ ਜੀ।
ਠੀਕ ਹੈ ਜੀ। ਤੇ।